ਦੋਸਤੋ, ਮੇਰਾ ਮਿੱਤਰ ਦਲਜੀਤ, ਡਾਕਟਰ ਦਲਜੀਤ ਅਨੰਦਪੁਰ। ਔਰ ਜਿਹੜੇ ਕਹਿੰਦੇ ਵੀ ਸਵਾਮੀ ਰਾਮ ਤੀਰਥ ਹੋਣਾਂ ਦਾ ਇੱਕ ਸ਼ੇਰ ਆ, ਬੜੀ ਛੋਟੀ ਉਮਰ ਦੇ ਉਹ ਸ਼ਾਇਰ ਸੀ ਤੇ 30 ਕੁ ਸਾਲ ਦੀ ਉਮਰ 'ਚ ਹੀ ਉਹਨਾਂ ਦਾ ਦੇਹਾਂਤ ਵੀ ਹੋ ਗਿਆ, ਪਰ ਉਹ ਗਹਿਰੇ ਦਾਰਸ਼ਨਿਕ ਸੀ। ਉਹਨਾਂ ਦਾ ਸ਼ੇਰ ਅਕਸਰ ਹੀ ਮੈਂ ਕਹਿੰਦਾ ਹੁੰਦਾ ਕਿ ये जो अच्छी सीरतों वाले मेरी माला के मणके हैं, नजर में फिरते रहते हैं, इबादत होती रहती है। ਤੇ ਮੈਂ ਸਵੇਰੇ ਉੱਠ ਕੇ ਪਹਿਲਾਂ ਤਾਂ ਇਹਨਾਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਭੇਜਦਾ, ਫਿਰ ਕਦੀ ਕਦੀ ਇਹਨਾਂ ਦੇ ਦਰਸ਼ਨ ਵੀ ਕਰਦਾ। ਤੇ ਹੁਣ ਦਲਜੀਤ ਲੈ ਆਇਆ ਮੇਰੇ ਵਾਸਤੇ ਬਣਾ ਕੇ ਚਾਹ ਘਰੋਂ। ਤੇ ਚਾਹ ਤੇ ਨਾ ਵੀ ਜੀ ਕਰੇ ਤੇ ਫਿਰ ਵੀ ਇਹ ਕੱਪ ਵੇਖ ਕੇ ਜੀ ਕਰ ਪੈਣਾ, ਕਿਤੇ ਪਿਆਰੇ ਲੈ ਕੇ ਆਇਆ। ਤੇ ਬਾਹਰ ਮੌਸਮ ਵੀ ਬੜਾ ਵਧੀਆ। ਇੱਧਰ ਆ ਦਲਜੀਤ ਆਪਦੀ ਚੇਅਰ ਤੇ, ਨਾਲੇ ਦਲਜੀਤ ਤੋਂ ਕਵਿਤਾ ਕੁਵਿਤਾ ਸੁਣਦੇ ਆ, ਨਾਲੇ ਲੈਂਦੇ ਚਾਹ ਦਾ ਮਜ਼ਾ। ਚਾਹ ਇਹੋ ਪਿੰਡਾਂ ਦੇ ਵਿੱਚ ਅੱਜ ਵੀ ਗੜਵੀਆਂ 'ਚ ਚਾਹ ਲਿਆਉਣ ਦਾ ਰਿਵਾਜ ਆ। ਤੇ ਸਾਡੇ ਘਰ ਵੀ ਸਵੇਰੇ ਜਦੋਂ ਚਾਹ ਮਿਲਦੀ ਹੁੰਦੀ ਤੇ ਗੜਵੀ 'ਚ ਹੀ ਮਿਲਦੀ ਹੁੰਦੀ। ਤੇ ਜਦੋਂ ਮੈਂ ਆਪਦੇ ਸਹੁਰੇ ਘਰ ਗਿਆ, ਉੱਥੇ ਵੀ ਇਹੋ ਹੀ ਕੰਮ, ਗੜਵੀ। ਜੇ ਆਪਦੇ ਨਾਨਕੇ ਜਾਂਦਾ ਤੇ ਉੱਥੇ ਵੀ ਗੜਵੀ 'ਚ ਚਾਹ। ਹੁਣ ਤੇ ਪਿੰਡਾਂ 'ਚ ਨਿੱਕੀਆਂ ਨਿੱਕੀਆਂ ਕੱਪ ਰੱਖ ਲਏ ਲੋਕਾਂ ਨੇ ਰੀਸੋ ਰੀਸੀ, ਨਹੀਂ ਤੇ ਕੜੇ ਵਾਲੇ ਗਲਾਸ ਹੁੰਦੇ ਸੀ, ਉਹ ਅੱਕ ਅੱਕ ਜਿੱਡੇ, 1.5-1.5 ਫੁੱਟ ਉਹਨਾਂ ਦੀ ਲੰਬਾਈ ਹੁੰਦੀ ਸੀ। ਤੇ ਉਹ ਲੱਸੀ ਦੇ ਪੀਣੇ ਤੇ ਲੋਕਾਂ 'ਚ ਜਾਨ ਸੀ। ਉਹ ਜਿਹੜੀ ਬੋਰੀ ਕੁਇੰਟਲ ਦੀ ਤੇ ਕੰਨੋਂ ਫੜੀ ਫਿਰਦੇ ਸੀ, ਤੇ ਅੱਜ ਕੱਲ੍ਹ 10 ਕਿਲੋ ਦਾ ਕੱਟਾ ਵੀ ਆਟੇ ਦਾ ਚੁੱਕਣ ਲਿਆ ਨਹੀਂ ਜਾਂਦਾ ਇਹਨਾਂ ਤੋਂ। ਖੈਰ, ਇਹ ਤੇ ਆਪਣਾ ਵਿਸ਼ਾ ਨਹੀਂ। ਕਿਉਂ ਦਲਜੀਤ? ਲੋ ਲਈਏ ਚਾਹ ਦਾ ਮਜ਼ਾ ਤੇ ਫਿਰ ਕਰਦੇ ਹਾਂ ਤੁਹਾਡੇ ਨਾਲ ਗੱਲਬਾਤ।